Aam Aadmi Party ਜਿੰਦਾਬਾਦ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ।
ਵਿਰੋਧੀ ਕਹਿੰਦੇ ਨੇ ਕਿ ਇਹ ਮੁਹਿੰਮ ਜਿਹੜੀ ਹੈ ਸਿਰਫ ਕਾਗਜ਼ਾਂ 'ਚ ਹੀ ਜਾਰੀ ਹੈ।
ਜਿਹਨਾਂ ਨਸ਼ਿਆਂ ਦੇ ਵੱਡੇ ਸਰਗਨਾ, ਜਿਨ੍ਹਾਂ ਨੂੰ ਲੋਕ ਹੱਥ ਪਾਉਣ ਡਰਦੇ ਸੀਗੇ, ਉਹਨੂੰ ਜੇਲ੍ਹਾਂ 'ਚ ਸੁੱਟਿਆ।
ਰੈਲੀ ਕੱਢ ਰਹੇ ਹੋ, ਪ੍ਰੋਗਰਾਮ ਉਲੀਕੇ ਜਾ ਰਹੇ ਆ, ਵੱਡੀਆਂ ਕਾਰਵਾਈਆਂ ਹੋ ਰਹੀਆਂ ਨਸ਼ੇ ਤਸਕਰਾਂ ਦੇ ਖਿਲਾਫ। ਕਿੰਨੇ ਲੋਕਾਂ ਨੇ ਨਸ਼ਾ ਛੱਡਿਆ ਵਾ, ਉਹਨਾਂ ਦਾ ਕੋਈ ਡਾਟਾ ਤੁਹਾਡੇ ਕੋਲ ਹੈ?
ਸਰ, ਮੇਰੇ ਕੋਲ ਐਗਜ਼ੈਕਟਲੀ ਡਾਟਾ ਮੈਂ ਤੁਹਾਨੂੰ ਦੇ ਨਹੀਂ ਸਕਦਾ, ਬਟ ਤੁਸੀਂ ਕੱਲ੍ਹ ਨੂੰ ਆ ਜਾਓ, ਤੁਹਾਨੂੰ ਐਗਜ਼ੈਕਟਲੀ ਡਾਟਾ ਮੈਂ ਪ੍ਰੋਵਾਈਡ ਕਰ ਦੂੰਗਾ।
ਯੁੱਧ ਨਸ਼ਿਆਂ ਦੇ ਵਿਰੁੱਧ ਜਿੱਥੇ ਪੰਜਾਬ ਸਰਕਾਰ ਵੱਲੋਂ ਵੱਡੀ ਮੁਹਿੰਮ ਛੇੜੀ ਗਈ ਹੈ, ਉੱਥੇ ਹੀ ਹੁਣ ਵਾਰਡ ਵਾਈਜ਼, ਹਲਕੇ ਵਾਈਜ਼ ਵੀ ਰੈਲੀਆਂ ਕੱਢੀਆਂ ਜਾ ਰਹੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਹਲਕਾ ਵੈਸਟ ਦੀਆਂ, ਜਿੱਥੇ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ ਦੇ ਪਹਿਰੇਦਾਰ, ਸ਼ਹਿਰਾਂ ਦੇ ਪਹਿਰੇਦਾਰ ਦੇ ਤਹਿਤ ਜਿਹੜਾ ਵਾ ਰੈਲੀ ਕੱਢੀ ਜਾ ਰਹੀ ਆ। ਤਾਂ Aam Aadmi ਪਾਰਟੀ ਦੇ ਚਾਹੇ ਕੌਂਸਲਰ ਹੋਣ, ਚਾਹੇ ਵਲੰਟੀਅਰ ਹੋਣ, ਚਾਹੇ ਯੂਥ ਆਗੂ ਹੋਣ, ਸਾਰੇ ਹੀ ਇਸ ਰੈਲੀ ਦੇ ਵਿੱਚ ਪਹੁੰਚੇ ਹੋਏ ਨਜ਼ਰ ਆ ਰਹੇ ਨੇ ਤੇ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਇਸ ਸਾਰੀ ਰੈਲੀ ਨੂੰ ਦੇਖਦੇ ਹੋ, ਕੀ ਰੂਪਰੇਖਾ ਰਹੇਗੀ ਜੀ ਇਸ ਸਾਰੀ ਰੈਲੀ ਨੂੰ ਲੈ ਕੇ, ਹਲਕੇ ਵੈਸਟ 'ਚ ਰੈਲੀ ਕੱਢੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਮੈਂ ਕਰਨ ਸਿੰਘ ਭੱਲਾ, ਹਲਕਾ ਵੈਸਟ ਤੋਂ ਕੋਆਰਡੀਨੇਟਰ ਹਾਂ ਨਸ਼ਾ ਮੁਕਤੀ ਮੋਰਚੇ ਤੋਂ। ਹੁਣ ਸਾਡਾ ਨਸ਼ਾ ਮੁਕਤੀ ਮੋਰਚੇ ਦਾ ਸੈਕਿੰਡ ਫੇਜ਼ ਸ਼ੁਰੂ ਹੋ ਗਿਆ ਤੇ ਪਹਿਲਾ ਫੇਜ਼ ਬਹੁਤ ਵਧੀਆ ਰਿਹਾ। ਹੁਣ ਅਸੀਂ ਵਾਰਡ ਵਾਈਜ਼ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਨੌਜਵਾਨਾਂ ਨੂੰ ਜਾਗਰੂਕ ਕਰ ਰਹੇ ਹਾਂ। ਨਸ਼ਾ ਛੱਡੋ, ਖੇਡਾਂ ਵੱਲ ਵਧੋ, ਸਿੱਧਾ ਕਲੀਅਰ ਮੈਸੇਜ ਹੈ ਤੇ ਲੋਕਾਂ ਦਾ ਬਹੁਤ ਸਾਥ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਲੋਕ ਅੱਜ ਨਾਲ ਜੁੜੇ ਹੋਏ ਆ ਤੇ ਬਹੁਤ ਵਧੀਆ ਪ੍ਰੋਗਰਾਮ ਹੈ, ਸਰਕਾਰ ਵੱਲੋਂ ਸਾਰਿਆਂ ਦਾ ਸਹਿਯੋਗ ਮਿਲ ਰਿਹਾ ਜੀ।
ਕਿਸ ਤਰ੍ਹਾਂ ਦੇਖਦੇ ਹੋ, ਯੂਥ ਵੀ ਇਸ ਰੈਲੀ ਦੇ ਵਿੱਚ ਹਿੱਸਾ ਲੈਂਦਾ ਹੋਇਆ ਨਜ਼ਰ ਆ ਰਿਹਾ, ਕੀ ਲੱਗਦਾ ਕਿ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਕਿੰਨੀ ਕੁ ਕਾਰਗਰ ਸਾਬਤ ਹੋਈ ਹੈ?
ਪਹਿਲਾਂ ਤਾਂ ਮੈਂ ਸਾਡੀ ਸਰਕਾਰ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ, ਜੋ ਕਿ ਉਹਨਾਂ ਨੇ ਇਹ ਬੜਾ ਵਧੀਆ ਪ੍ਰੋਗਰਾਮ ਕੀਤਾ। ਪਹਿਲਾਂ ਆਪਾਂ ਦੇਖ ਸਕਦੇ ਜਿਹੜਾ ਪਹਿਲਾ ਪੜਾਅ ਸੀ, ਉਹਦੇ 'ਚ ਆਪਾਂ ਪ੍ਰੋਗਰਾਮ ਰੱਖੇ, ਲੋਕਾਂ ਨੂੰ ਸਹੁੰ ਚੁਕਾਈ ਨਸ਼ੇ ਖਿਲਾਫ ਵੀ ਅਸੀਂ ਨਸ਼ਾ ਨਹੀਂ ਕਰਾਂਗੇ। ਹੁਣ ਇਹ ਦੂਜਾ ਪੜਾਅ ਅਸੀਂ ਹਰ ਵਾਰਡ 'ਚ, ਹਰ ਪਿੰਡ 'ਚ ਜਾ ਕੇ ਲੋਕਾਂ ਨੂੰ ਨਸ਼ੇ ਦੇ ਬਾਰੇ ਦੱਸ ਰਹੇ ਹਾਂ ਵੀ ਨਸ਼ਾ ਨਹੀਂ ਕਰਨਾ। ਅਤੇ ਜਿਵੇਂ ਸਾਡੀ ਸਰਕਾਰ ਨੇ ਹਰ ਹੌਸਪੀਟਲ 'ਚ 50-50 ਬੈੱਡ ਰੱਖੇ ਹੋਏ, ਆਪਣੇ ਦਿਆਨੰਦ 'ਚ ਵੀ 50 ਬੈੱਡ ਹੈਗੇ ਨੇ ਜਿਹੜਾ ਨਸ਼ਾ ਛੱਡਣਾ ਚਾਹੁੰਦਾ। ਸਗੋਂ ਮੈਂ ਇਹ ਕਹਿਣਾ ਹਰ ਇੱਕ ਨੌਜਵਾਨ ਨੂੰ ਉਹ ਸਾਡੇ ਨਾਲ ਇਹ ਸਾਡੀ ਮੁਹਿੰਮ 'ਚ ਜੁੜੇ, ਸਾਡੀ ਪਾਰਟੀ, ਜਿਵੇਂ ਸਾਡੇ ਜਤਿੰਦਰ ਘੁੰਗੂੜਾ ਜੀ ਆਏ ਹੋਏ ਆ, ਪ੍ਰਧਾਨ ਸਾਹਿਬ ਆਏ ਹੋਏ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਪ੍ਰਧਾਨ ਜੀ, ਲਗਾਤਾਰ 2 ਸਾਲ ਤੋਂ ਇਹ ਮੁਹਿੰਮ ਚੱਲਦੀ ਹੋਈ ਨਜ਼ਰ ਆ ਰਹੀ ਆ, ਪਰ ਵਿਰੋਧੀ ਕਹਿੰਦੇ ਨੇ ਕਿ ਇਹ ਮੁਹਿੰਮ ਜਿਹੜੀ ਹੈ ਸਿਰਫ ਕਾਗਜ਼ਾਂ 'ਚ ਹੀ ਜਾਰੀ ਹੈ।
ਸਰਕਾਰਾਂ ਨੇ ਜਿਹਨੇ ਨਸ਼ਿਆਂ ਦੇ ਵੱਡੇ ਸਰਗਨਾ, ਜਿਨ੍ਹਾਂ ਨੂੰ ਲੋਕ ਹੱਥ ਪਾਉਣ ਡਰਦੇ ਸੀਗੇ, ਉਹਨੂੰ ਜੇਲ੍ਹਾਂ 'ਚ ਸੁੱਟਿਆ। ਜਿਹੜੇ ਦੂਜੀ ਸਰਕਾਰਾਂ ਸਾਨੂੰ ਇੱਕ ਕੁਐਸਚਨ ਪੁੱਟ ਕਰਦੀਆਂ, ਨਸ਼ਾ ਲਿਆਂਦਾ ਤਾਂ ਉਹਨਾਂ ਦਾ ਹੋਇਆ ਨਾ, ਕੀ ਕੀਤਾ ਉਹਨਾਂ ਨੇ 75 76 ਸਾਲ ਜੀ? ਗੰਦ ਪਾਇਆ। ਸਾਡੇ ਪੰਜਾਬੀ, ਸਾਡੇ ਜਵਾਨੀ ਰੋਲਤੀ। ਇਹ ਉਹ ਪੰਜਾਬ ਸੀ ਜਿਹਦੇ ਕਰੇ ਮਤਲਬ ਗੱਲਾਂ ਹੁੰਦੀਆਂ ਸੀ ਖੇਡਾਂ 'ਚ ਅੱਗੇ, ਠੀਕ ਹੈ, ਰੰਗਲਾ ਪੰਜਾਬ। ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਵਾ ਕਿ ਦੁਬਾਰਾ ਮੁੜ ਜਿਹੜਾ ਸਾਡਾ ਰੰਗਲਾ ਪੰਜਾਬ ਨੂੰ ਉਹਨੂੰ ਦੁਬਾਰਾ ਸੁਰਜੀਤ ਕਰਨਾ, ਇਹਨੂੰ ਉਹ ਰਾਹ ਲੈ ਕੇ ਆਉਣਾ ਕਿ ਹਰ ਇੱਕ ਮੁੰਡੇ ਦੇ ਚਿਹਰੇ 'ਤੇ ਮੁਸਕਾਨ ਹੋਵੇ, ਸਾਡੀਆਂ ਭੈਣਾਂ ਵੱਡੀ ਗਿਣਤੀ 'ਚ ਆ, ਸਾਡਾ ਯੂਥ ਵੱਡੀ ਗਿਣਤੀ 'ਚ ਖੜ੍ਹਾ ਵਾ। ਇੱਕੋ ਇੱਕ ਏਜੰਡਾ ਵਾ ਕਿ ਸਾਡਾ ਪੰਜਾਬ ਨਸ਼ਿਆਂ ਦੂਰ ਰਹੇ। ਉਹਦੇ ਲਈ ਸਰਕਾਰ ਹਰ ਇੱਕ ਮੁਮਕਿਨ ਕੰਮ ਕਰ ਰਹੀ ਆ ਤੇ ਅੱਜ ਉਹਦਾ ਅਭਿਆਸ ਹੀ ਅਸੀਂ ਤੁਹਾਡੇ ਬੱਚਿਆਂ ਇੱਕ ਜਾਗਰੂਕ ਰੈਲੀ ਕੱਢੀ ਆ।
ਰੈਲੀ ਕੱਢ ਰਹੇ ਹੋ, ਪ੍ਰੋਗਰਾਮ ਉਲੀਕੇ ਜਾ ਰਹੇ ਆ, ਵੱਡੀਆਂ ਕਾਰਵਾਈਆਂ ਹੋ ਰਹੀਆਂ ਨਸ਼ੇ ਤਸਕਰਾਂ ਦੇ ਖਿਲਾਫ। ਕਿੰਨੇ ਲੋਕਾਂ ਨੇ ਨਸ਼ਾ ਛੱਡਿਆ ਵਾ, ਉਹਨਾਂ ਦਾ ਕੋਈ ਡਾਟਾ ਤੁਹਾਡੇ ਕੋਲ ਹੈਗਾ ਕਿ ਹੁਣ ਤੱਕ ਜਿਹੜੀ ਜਾਤੀ ਮੁਹਿੰਮ ਸ਼ੁਰੂ ਹੋਈ ਹੈ ਜਾਂ Aam Aadmi ਪਾਰਟੀ ਦੀ ਸਰਕਾਰ ਦੇ ਵਿੱਚ ਕਿੰਨੇ ਲੋਕ ਨਸ਼ਾ ਛੱਡ ਚੁੱਕੇ ਨੇ, ਨਸ਼ਾ ਮੁਕਤ ਹੋ ਚੁੱਕੇ ਨੇ?
ਸਰ, ਮੇਰੇ ਕੋਲ ਐਗਜ਼ੈਕਟਲੀ ਡਾਟਾ ਮੈਂ ਤੁਹਾਨੂੰ ਦੇ ਨਹੀਂ ਸਕਦਾ, ਬਟ ਤੁਸੀਂ ਕੱਲ੍ਹ ਨੂੰ ਅੱਜ ਤੁਹਾਨੂੰ ਐਗਜ਼ੈਕਟਲੀ ਡਾਟਾ ਮੈਂ ਪ੍ਰੋਵਾਈਡ ਕਰ ਦੂੰਗਾ। ਬਹੁਤ ਲੋਕਾਂ ਨੇ ਨਸ਼ੇ ਦੀ ਮਾੜੀ ਸੰਗਤ ਨੂੰ ਛੱਡ ਕੇ ਚੰਗੇ ਰਾਹ ਪਏ ਆ। ਸਾਡਾ ਇੱਕੋ ਇੱਕ ਉਪਰਾਲਾ ਵਾ ਕਿ ਜਿੰਨੀ ਸਾਡੀ ਜਵਾਨੀ ਨਸ਼ਿਆਂ 'ਚ ਰੁਲ ਰਹੀ ਆ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਸਿੱਧੇ ਰਾਹ ਲੈ ਕੇ ਆਈਏ। ਉਹਦੇ ਲਈ ਹਰ ਇੱਕ ਮੁਮਕਿਨ ਕੋਸ਼ਿਸ਼ ਆ। ਅਗਰ ਤੁਸੀਂ ਡਾਟਾ ਦੀ ਗੱਲ ਕਰਦੇ ਹੋ ਤਾਂ ਡਾਟਾ ਮੈਂ ਤੁਹਾਨੂੰ ਕੱਲ੍ਹ ਪ੍ਰੋਵਾਈਡ ਕਰ ਦੂੰ ਐਗਜ਼ੈਕਟਲੀ।
ਪ੍ਰਧਾਨ ਜੀ, ਲੱਗਦਾ ਨਹੀਂ ਕਿ ਹਰ ਅੰਕੜਿਆਂ ਦੇ ਉੱਤੇ ਗੱਲਬਾਤ ਕਰਨ ਵਾਲੀ ਸਰਕਾਰ ਨੂੰ ਜਿਹੜਾ ਵਾ ਡਾਟਾ ਵੀ ਜ਼ਰੂਰ ਮੁਹੱਈਆ ਕਰਾਉਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਵੀ ਜਾਗਰੂਕਤਾ ਮਿਲਦੀ ਹੈ ਕਿ ਇੰਨੇ ਲੋਕਾਂ ਨੇ ਛੱਡਤਾ ਤੇ ਲੋਕ ਵੀ ਜਿਹੜਾ ਹੋਰ ਅੱਗੇ ਆਉਣ?
ਬਿਲਕੁਲ, ਹੁਣ ਜਿਹੜਾ ਸਾਡੇ ਕੋਲ ਡਾਟਾ ਹੈਗਾ ਸਰ, ਅਸੀਂ ਡਾਟੇ ਦੀ ਗੱਲ ਕਰਦੇ ਹਾਂ, ਸਰਕਾਰੀ ਡਾਟੇ ਦੀ ਆ। ਤੁਸੀਂ ਕੱਲ੍ਹ ਨੂੰ ਆਇਓ, ਤੁਹਾਨੂੰ ਪੂਰੇ ਆਂਕੜੇ ਨਾਲ ਦੇ ਦਾਂਗੇ ਵੀ ਕਿੰਨੇ ਲੋਕ ਅਸੀਂ ਭਰਤੀ ਕਰਾਏ ਨੇ, ਕਿੰਨੇ ਨਵੇਂ ਸੈਂਟਰ ਖੋਲ੍ਹੇ ਆ, ਕਿੰਨੇ ਲੋਕਾਂ ਨੇ ਛੱਡਿਆ ਜੀ।
ਜੀ ਬਿਲਕੁਲ, ਰੈਲੀ ਕੱਢੀ ਜਾ ਰਹੀ ਹੈ, ਲਗਾਤਾਰ ਮੁਹਿੰਮ ਛੇੜੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਾਰੀ ਰਹੇਗੀ, ਪਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤੇ ਅੰਕੜੇ ਕੀ ਨੇ ਉਹ ਜਿਹੜੇ ਨੇ ਬਾਅਦ ਚੋਂ ਦੱਸੇ ਜਾਣਗੇ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਵਿਵੇਕ ਟਲ, charcha tv Ludhiana.